ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਾਣੇ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਆ ਗਏ ਆ ਜੀ ਪੇਕਿਆਂ ਦੇ ਘਰ ਤੇ ਵੱਡੇ ਭਾਬੀ ਜੀ ਬਣਾਉਣ ਡੇ ਪਕੌੜੇ। ਭਾਬੀ ਜੀ, ਹੈਲੋ ਕਰ ਦਿਓ।
ਹੈਲੋ।
ਆਹ ਪਕੌੜਿਆਂ ਦੀ ਕੜਾਹੀ। ਹਾਂ, ਨਿੱਕੇ ਭਾਬੀ। ਭਾਬੀ, ਹੈਲੋ ਕਰ ਦਿਓ।
ਹਾਈ, ਹੈਲੋ।
ਉਹ ਮੇਰੇ ਮਾਤਾ ਬੈਠੇ ਲਸਣ ਲੁਸਣ ਛਿੱਲਣ ਡੇ।
ਆ ਡੋਗੀ ਕਮਰ ਕਮਰ ਹੋ ਗਿਆ।
ਨਹੀਂ ਮੰਮੀ, ਇੰਨੀ ਮੰਮੀ ਕਰਾਰਾ ਘੱਟ ਹੀ।
ਬਹੁਤ ਵਧੀਆ।
ਬਹੁਤ ਵਧੀਆ।
ਮੰਮੀ ਨੂੰ ਇੱਕ ਮਿਰਚ ਸਬੂਤੀ ਦੇ ਦੋ ਨਾਲ।
ਇਸ਼ਾਰਾ ਗਲਤ ਹੀ।
ਵਾਸ਼ਰੂਮ।
ਇੰਨੀ ਵਧੀਆ ਮਿਰਚ ਆ।
ਹਾਂ, ਇੰਨਾ
ਬੜਾ ਸਵਾਦ ਬਣਿਆ ਵਾ, ਇੰਨਾ ਵਧੀਆ। ਮੇਰੇ ਹੱਥ ਦੇ ਪਕੌੜੇ ਤੇ ਕਦੀ ਬਾਬੇ ਨੇ ਨਹੀਂ
ਚਟਨੀ ਦੱਸਾਂ ਕੀ?
ਕੋਈ ਬਾਬਿਆਂ ਨੇ ਨਹੀਂ ਦਿੰਦੇ।
ਕਮਲ ਕੁਲਵੰਤ, ਮੇਰੇ ਹੱਥ ਦੇ ਪਕੌੜੇ ਤੇ ਕਦੀ ਬਾਬੇ ਨਹੀਂ ਦਿੰਦੇ।
ਆਹੋ।
ਕਮਲ ਕੁਲਵੰਤ ਨੂੰ ਪਤਾ ਹੈ।
ਸੱਸ ਨੇ ਨਿੰਦ ਤੇ।
ਨਹੀਂ, ਨਿੰਦੇ ਨਹੀਂ ਗੇ।
ਆ ਸੱਸ ਦਾ ਦੂਜਾ ਹੱਲਾ ਵਾ ਸਵੇਰ ਦਾ।
ਜਾਂਦੀ।
ਸੱਸ ਦਾ ਦੂਜਾ ਹੱਲਾ ਵਾ ਸਵੇਰ ਦਾ।
ਤੁਹਾਨੂੰ ਪਤਾ ਸੀ ਮਟਰ ਪਨੀਰ ਬਣਾਉਣਾ ਆ, ਉਦੋਂ ਸਲਾਹ ਕਰਕੇ ਗਏ ਤੇ ਤੁਸੀਂ ਸਵੇਰੇ ਇੱਕ ਮਟਰ ਪਨੀਰ ਬਣਾਇਆ।
ਵੀ ਤੂੰ ਮੂੰਹ ਤੇ ਤੋੜ ਕੇ ਰੱਖੇ। ਹਾਏ, ਤੇ ਸਾਨੂੰ ਤਾਂ ਧਿਆਨ ਹੀ ਨਹੀਂ ਇਸ ਗੱਲ ਦਾ।
ਮੈਨੂੰ ਧਿਆਨ ਸੀ।
ਤੇ ਹੋਰ ਕੁਝ ਬਣਾ ਲਓ ਤੁਸੀਂ, ਦਾਲ ਬਣਾ ਲਓ, ਫਿਰ ਮਟਰ ਬਣਾ ਲਿਓ, ਹਾਲੀ ਇੱਥੇ ਹੀ ਨੇ।
ਕਰਮਨ ਸੋਹਣਾ ਬੱਚਾ ਬਣ ਕੇ ਆ ਗਿਆ।
ਮੈਂ ਕਿਹਾ ਵੀ ਉਹਨਾਂ ਨੇ
ਕਰਮਨ, ਹੈਲੋ ਕਰ ਦੋ ਕਿ hello guys, hello guys,
ਮੂੰਗੀ ਮਸਰਾਂ ਦਾਲ
hello guys.
ਬਹੁਤ ਹੋਣਾ ਸਾਰਾ ਚਲਿਆ ਗਿਆ।
ਅੱਜ ਮੇਰੇ ਭਤੀਜੇ ਦਾ ਜਨਮ ਦਿਨ ਵਾ, ਸੁਖਮਨ ਦਾ ਬਰਥਡੇ। ਹੈਪੀ ਬਰਥਡੇ, ਸਾਰੇ ਜਾਣੇ ਬਰਥਡੇ ਦੀਆਂ ਮੁਬਾਰਕਾਂ ਦੇ ਦਿਓ।
ਕਰਮਨ ਕਰਦਾ ਫਿਰਦਾ। ਅੱਗ ਸਹੀ ਹੈ?
ਬਾਬੂ ਜੀ, ਹੁਣ ਸੂਰਜ ਨਿਕਲਣ ਡਿਆ ਜੀ ਮਾੜਾ ਮਾੜਾ।
ਨਿਕਲ ਜਾਣ ਦਾ ਟਾਈਮ ਹੈ।
ਹੁਣ ਹਾਂ, ਹੁਣ ਵਾਪਸ ਜਾਣਾ। ਇੱਥੇ ਵੇਟ ਵੇਟ ਕਰਨ ਦੇ। ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ।
ਵਿੱਚ ਪਾ ਦਿਓ ਉਹਨਾਂ ਨੂੰ, ਦੋਵੇਂ ਪਾ ਦਿਓ। ਮੈਂ ਸੌਸ ਲਿਆਵਾਂ ਗ੍ਰੀਨ ਵਾਲੀ। ਕਮਲਦੀਪ।
ਹਾਂਜੀ, ਅੱਗ ਮੈਂ ਬਾਲ ਦਿੰਨੀ ਤੇ ਮੈਂ ਅੱਗ ਥੋੜੀ ਗਾਂਹ ਕਰਦਾ।
ਪਹਿਲਾਂ ਇਹਨਾਂ ਤੇ ਲੂਣ ਤੋਂ ਦੱਸਿਆ।
ਕਮਲ, ਤੂੰ ਉੱਤੇ ਹੋ ਜਾ ਮਨਦੀਪ।
ਲਓ ਜੀ।
ਮੈਂ ਇੱਧਰ ਹੀ ਪਾ ਦੇਣਾ ਸੀ ਕੁਲਵੰਤ।
ਹਾਂ, ਠੀਕ ਹੈ।
ਨਹੀਂ, ਖਲਾ ਇਕੱਠੇ ਇਕੱਠੇ ਕਰਕੇ ਪਾਓ।
ਮੈਂ ਉਹਨੇ ਬੁਲਾ
ਬਹੁਤ ਸੋਹਣੇ, ਇੰਨੇ ਸਵਾਦ ਬਣੇ ਨਾ, ਭੁੱਖ ਲੱਗ ਗਈ ਆ।
ਵੇਖ ਕੇ।
ਵੇਖ ਕੇ ਨਹੀਂ, ਖਾ ਕੇ। ਮਾਤਾ ਮੰਮੀ ਦੇ ਮਗਰ ਲੱਗ ਜਾਂਦੇ ਨਾ, ਮਿਰਚਾਂ ਹੀ ਖਾਣੀਆਂ ਪੈਣੀਆਂ ਨਿਰੀਆਂ। ਮੈਂ ਫੜਾਉਣੀ ਆ। ਲਓ ਜੀ, ਵੀਰ ਜੀ ਨੂੰ ਤੇ ਬਲਰਾਜ ਨੂੰ ਫੜਾ ਦਿੰਨੇ ਪਕੌੜੇ।
ਹੁਣ ਛੁੱਟੀਆਂ।
ਬਾਹਰ ਬੈਠੇ ਅਸੀਂ ਵਿਹੜੇ 'ਚ ਅੱਜ, ਬਾਹਰਲੇ ਵਿਹੜੇ 'ਚ ਆਏ ਆ।
ਸਹੀ ਜਗ੍ਹਾ ਰੱਖਿਆ। ਆਹ ਨਹੀਂ ਚਾਹੀਦੀ ਬੱਚਾ ਉਤਲਾ ਸਾਨੂੰ ਕੋਈ ਸਿਸਟਮ।
ਆ ਲਓ।
ਸਾਨੂੰ ਤਾਂ ਦੋ ਪਲੇਟਾਂ ਚਾਹੀਦੀਆਂ ਬਸ।
ਤੇ ਆਹ ਵਾ
ਆ ਚਟਨੀ।
ਆਹ ਗ੍ਰੀਨ ਚਟਣੀ ਆ।
ਤੇ ਪਾ ਕੇ ਆ। ਚੈੱਕ ਕਰਨਾ ਹੀ ਆ।
ਆਹ ਉਹ ਚਟਣੀ ਆ, ਉਹ ਵਾਲੀ ਚਟਣੀ ਜਿਹਦੇ ਨਾਲ ਹਾਦਸਾ ਹੋ ਗਿਆ ਵਾ ਇੱਕ ਵਾਰ।
ਹਾਂ, ਸਭ ਥੋੜਾ ਚਾਹੀਦਾ ਸੀ।
ਹਾਦਸਾ ਵਿਖਾਉਣਾ ਚਾਹੀਦਾ ਸੀ।
ਸਾਰੀ ਲਿਬੜ ਗਈ।
ਮਿਕਸੀ ਖੁੱਲ ਗਈ।
ਇਹ ਵਾ ਭਾਬੀ ਚਟਣੀ ਬਣਾਉਣ ਡੇ ਗ੍ਰੀਨ ਸੌਸ, ਤੇ ਮਿਕਸੀ ਦਾ ਢੱਕਣ ਖੁੱਲ ਗਿਆ, ਕੱਪੜੇ ਕੁੱਪੜੇ ਰੰਗੇ ਗਏ।
ਟੋਪੀ ਪਾ ਕੇ।
ਕੰਧਾਂ ਤੇ ਚਟਣੀ ਚੜ ਗਈ।
ਮਿੱਠੀ
ਲੋ।
ਚਮਚ ਨਹੀਂ ਲਿਆਂਦਾ।
ਚਮਚ ਭਾਬੀ, ਚਮਚ ਕਿੱਥੇ ਨੇ? ਸਹੀ ਗੱਲ ਵਾ, ਚਾਹੀਦਾ ਤਾਂ ਹੈਗਾ ਹੀ। ਆ ਲਓ ਵੀਰ ਜੀ।
ਪਾਓ ਮਿੱਠੀ ਭਾਜੀ।
ਆ ਮੰਮੀ ਨੇ ਨਿੱਕੀ ਕਚਰੀ ਜੀ ਬਣਾਈ, ਮੈਂ ਕੱਟਦੀ ਆ, ਮੰਮੀ ਕੱਟਦੀ।
ਹਾਂ ਹਾਂ, ਉਹ ਹੀ ਸੋਹਣੇ ਲੱਗਦੇ ਵਿੱਚ ਪਕੌੜਿਆਂ ਦੇ।
ਹਾਂ।
ਕਿੱਥੇ ਧੁੱਪ ਲੱਗਣ ਦੀ ਪੁੱਤ?
ਇਧਰ ਤੇਲਾ ਜ਼ਿਆਦਾ ਹੁੰਦਾ ਹੈ ਪਾਸੇ।
ਧੁੱਪ ਆ ਗਈ ਹੁਣ।
ਖਾ ਕੇ ਆਂਦੇ ਉੱਥੇ ਬਹਿ ਜਾਂਦੇ
ਬਸ
ਅੱਗ ਤੇ ਜਾਓ, ਥੋੜੀ ਅੱਗ ਘੱਟ ਆ। ਉਹ 'ਚ ਹੈਗੀਆਂ ਥੋੜੀਆਂ।
ਵਿੱਚ ਪਾਉਣੀ ਤਾਂ ਕੋਲੀ ਵੀ ਪਾ ਲਓ, ਸੁੱਟੋ ਵਿੱਚ।
ਲੋ ਜੀ, ਆਹ ਬਣਨ ਲੱਗ ਗਈ ਸਾਡੀ ਕੜੀ। ਮੇਰੀ ਫਰਮਾਇਸ਼ ਤੇ ਕੜੀ ਬਣਦੀ ਆ। ਮੇਰੇ ਮੰਮੀ ਪਿਆਜ਼ ਚੀਰਨ ਡੇ, ਵੱਡੀ ਭਾਬੀ ਚਲ ਗਈ ਆ ਧਾਰਾਂ ਕੱਢਣ ਵਾਸਤੇ ਤੇ ਛੋਟੀ ਭਾਬੀ ਉਹ ਡੇ ਭਾਂਡੇ ਭੁੰਡਿਆਂ ਦਾ ਕੰਮ ਨਿਬੇੜਨ। ਇਹ ਆਪਾਂ ਆਏ ਆ ਬਾਹਰਲੇ ਘਰ ਤੇ ਸਵੇਰੇ ਮੈਂ ਇੱਥੇ ਵਧੀਆ ਨਾ ਧੁੱਪ ਜਿਹੀ ਸੀ ਤੇ ਸੇਕ ਜਿਹਾ ਸੀ ਨਾ ਮੰਮੀ, ਏਦਾਂ ਅੱਖਾਂ ਖੁੱਲਣ ਡੀਆਂ। ਅੱਗੇ ਮੰਮੀ ਤੁਹਾਨੂੰ ਪਤਾ ਜਦੋਂ ਤੁਹਾਡੇ ਮੈਂ ਵੀਡੀਓ ਨਹੀਂ ਪਾਈ ਪਿਛਲੀ ਵਾਰ, ਤੁਹਾਨੂੰ ਲੋਕਾਂ ਨੇ ਇੰਨਾ ਪਸੰਦ ਕੀਤਾ ਨਾ।
ਆਹੋ। ਹਾਂ ਹਾਂ। ਹਾਂ।
ਹਾਂ, ਬਹੁਤ ਪਸੰਦ ਕੀਤਾ। ਕਹਿੰਦੇ ਤੁਹਾਡੀ ਮੰਮੀ ਬੜੇ ਭੋਲੇ ਜਿਹੇ ਆ। ਬੜਿਆਂ ਜਣਿਆਂ ਤੁਹਾਡੀ ਵੀਡੀਓ ਨੂੰ ਪਸੰਦ ਕੀਤਾ ਸੀ। ਜਦੋਂ ਮੈਂ ਪਿਛਲੀ ਵਾਰ ਪਾਈ ਸੀ।
ਜਦ ਮੈਂ ਗਈ ਤੇ ਜੰਗੀ ਸੈਂਟਰ ਵਾਲੀ ਵਹੁਟੀ ਆਂਦੀ ਸੀ ਉਹਦੀ।
ਹਾਂ, ਉਹਨਾਂ ਨੇ ਵੀ ਬਹੁਤ ਪਸੰਦ ਕੀਤਾ ਸੀ ਤੁਹਾਨੂੰ।
ਮੈਂ ਤੇ ਉਹਨੂੰ ਮੈਨੂੰ ਆਂਦੀ, ਮੈਂ ਆਉਂਦਿਆਂ ਤੁਹਾਨੂੰ ਪਛਾਣ ਲਿਆ।
ਹਾਂ, ਉਹ ਕਹਿੰਦੇ ਮੈਂ ਪਛਾਣ ਲਿਆ ਸੀ ਕਿ ਮੈਂ ਇਹਨਾਂ ਨੂੰ ਤਾਂ ਮੈਂ ਵੀਡੀਓ 'ਚ ਵੇਖਿਆ ਵਾ।
ਆਹੋ।
ਹੈਂ?
ਹਾਂ।
ਫੇਮਸ ਹੋ ਗਏ ਫਿਰ ਤਾਂ ਤੁਸੀਂ, ਹੈਂ। ਜਦੋਂ ਮੈਂ ਆਪਣੇ 6 ਮਹੀਨੇ ਪਹਿਲਾਂ ਮੈਂ ਹੋਮ ਟੂਰ ਪਾਇਆ ਸੀ ਆਪਣੇ ਘਰ ਦਾ ਇੱਥੋਂ ਦਾ, ਤੇ ਨਾਲ ਮੈਂ ਹੋਰ ਵੀ ਵਲੌਗ ਪਾਏ ਸੀ ਤੇ ਸਾਰੇ ਲੋਕਾਂ ਨੇ ਬਹੁਤ ਪਸੰਦ ਕੀਤਾ। ਮੇਰੀ ਮੰਮੀ ਦੀਆਂ ਵੀਡੀਓ ਬਹੁਤ ਪਸੰਦ ਕੀਤੀਆਂ ਲੋਕਾਂ ਨੇ।
ਹੁਣ ਮੇਰੇ ਮੁੰਡੇ ਲਸਣ ਛਿੱਲਣ ਆ, ਅਦਰਕ ਛਿੱਲਣ ਤੇ ਕੜ੍ਹੀ ਨੂੰ ਆਉਣ ਡਿਆ ਵਾ ਉਬਾਲ। ਮੈਂ ਕਿਹਾ ਸੀ ਕੜ੍ਹੀ ਬਣਾ ਲਓ, ਚਲੋ ਮੇਰੇ ਮਤਲਬ ਆਪਣੇ ਆਪਾਂ ਲੇਡੀਜ਼ ਲੇਡੀਜ਼ ਕੜ੍ਹੀ ਖਾ ਲਾਂਗੇ ਤੇ ਬੰਦਿਆਂ ਨੇ ਜੋ ਖਾਣਾ ਹੋਊਗਾ ਉਹ ਖਾ ਲੈਣਗੇ ਹੋਰ, ਹਨਾ। ਤੇ ਭਾਬੀ ਤੁਰੇ ਆਉਣ ਡੇ, ਥੱਕ ਹੀ ਗਏ ਤੁਰ ਤੁਰ ਕੇ। ਤੁਹਾਡਾ ਭਾਬੀ ਨਾ ਤੁਰੇ ਨਾ ਜਾਣ ਦਾ ਇੱਕ ਇਹ ਵੀ ਰੀਜਨ ਜਿਹੜੇ ਤੁਸੀਂ ਚੱਪਲਾਂ ਨਾਲ ਸੌਕਸਾਂ ਪਾਈਆਂ।
ਯਾਰ ਤੁਰਿਆ ਨੀ, ਚੱਪਲ ਪੈਰ ਫਿਸਲੀ ਜਾਂਦੇ ਸੀ।
ਨਹੀਂ, ਇੰਨੇ ਜਿਹੜੇ ਬੂਟਾਂ ਦੇ ਜੋੜੇ ਉਹ ਚੜਾਉਣੇ ਕਿਤੇ ਦੱਸ।
ਨਹੀਂ ਮੋਨੀ ਆ ਬੂਟ।
ਹੁਣ ਠੰਡ ਆ ਤਾਂ ਹੁਣ ਪਾਈਆਂ ਚੱਪਲਾਂ ਤਾਂ ਉਦਾਂ ਸ਼ੂਜ਼ ਪਾਉਣੇ। ਧੁੰਦ ਪੈ ਗਈ ਹਨਾ। ਕੜਛੀ ਤੇ ਮੈਂ ਮਾਰਨ ਦੀ ਨਾਲ ਦੀ ਨਾਲ।
ਅੱਛਾ, ਥੱਲੇ ਨਾ ਹੋ।
ਪਕੌੜੇ ਕੱਲ ਨੂੰ ਬਣਾ ਲੈਂਦੇ।
ਹਾਂ ਸਹੀ। ਹਾਂ,
ਹੂੰ, ਸਹੀ ਗੱਲ।
ਜਾਂ ਫਿਰ ਸਵੇਰੇ ਨਾ ਰੋਟੀ ਖਾਂਦੇ।
ਅਰੇ ਨਹੀਂ, ਇਹਨਾਂ ਨੇ ਆਖਿਆ ਸੀ ਨਾ ਪਕੌੜੇ ਖਾਣੇ ਆ।
ਆ ਜਾ ਫਿਰ ਰੋਟੀ ਨਾਲ।
ਸਲਾਹਕਾਰ ਘਰ ਹੈ ਨਹੀਂ ਨਾ।
ਦੁਪਹਿਰ ਦੀ ਤੇ ਕਰ ਲੈਂਦੇ ਉਹੀ, ਹੈਨਾ।
ਆਹੋ, ਵੀ ਸਵੇਰੇ ਟਾਈਮ ਨਾਲ ਕਰ ਲੈਂਦੇ, 11 ਵਜੇ ਪਕੌੜੇ ਕਰ ਲੈਂਦੇ।
ਹਾਂ।
ਇਹ ਸਾਰੀ ਤਿਆਰੀ ਹੋਣ ਡਈ ਆ ਬਰਥਡੇ ਦੀ ਤਿਆਰੀ, ਸੁਖਮਨ ਦੇ ਬਰਥਡੇ ਦੀ ਤਿਆਰੀ। ਹੈਪੀ ਬਰਥਡੇ ਸੁਖਮਨ, ਮੇਰੇ ਵੱਲੋਂ ਤੇ ਇਹਨਾਂ ਵੱਲੋਂ, ਸਾਰਿਆਂ ਵੱਲੋਂ ਤੇ ਨਾਲ ਇਹਨਾਂ ਵੱਲੋਂ। ਹੁਣ ਮੈਂ ਸੁਖਮਨ ਦੇ ਬਰਥਡੇ ਵਾਸਤੇ ਬਣਾਉਣ ਡਈ ਵਲੌਗ।
ਫੋਨ ਲਾ ਲਿਆ ਫੁੱਫੜ ਜੀ ਨੂੰ ਲੱਗਦਾ। ਹੋ ਗਿਆ ਚਾਲੂ ਕੰਮ। ਸਿਮ ਨਹੀਂ ਹੈਗੀ।
ਉਹਨਾਂ ਆਪਣੇ ਪੇਕੇ ਲਾਇਆ।
ਉਹ ਸਿਮ ਮੈਨੂੰ ਕਹਿੰਦੇ ਨੰਬਰ ਨਹੀਂ ਲੱਗਣ ਡਿਆ।
ਹੁਣ ਨਵਾਂ ਲੈਂਦਾ ਬਾਪੂ ਫੋਨ ਨਹੀਂ ਹੁਣ।
ਕਹਿੰਦੇ ਨੰਬਰ ਨਹੀਂ ਲੱਗਾ।
ਉਹ ਬਾਪੂ ਵਾਲਾ ਦੇ ਦਿੱਤਾ ਸੀ ਉਹ ਮਨਦੀਪ ਦੇ ਪਿਓ ਨੂੰ, ਭੋਲਾ ਪੁੱਤ।
ਉਹ ਮਾਤਾ ਤੇਰੇ ਲੱਗੀ।
ਭੋਲਾ ਪੁੱਤ ਕਿੱਥੋਂ ਦਾ।
ਉਹਦੇ ਕੋਲ ਲਿਆ ਕਰਨਾ ਵਾਪਸ।
ਤੇ ਇਹਨਾਂ ਨੇ ਅਜੇ ਪੈਸੇ ਦੇਣੇ ਸੀ ਨਾ ਅਜੇ 4000।
ਹੂੰ।
ਤੇ
ਨਹੀਂ, ਇਹਨਾਂ ਨੂੰ ਮੈਂ ਕਿਹਾ ਹੁਣ ਉਹ ਇੰਨੇ ਪੁਰਾਣਾ
ਹਾਂ, ਫਿਰ
ਤੇ ਆਂਦੇ ਵੀ ਜਦੋਂ ਪੈਸੇ ਦੇਵਾਂਗੇ ਨਾ ਉਹਨੂੰ ਤੇ ਘੱਟ ਫੋਨ 'ਚ ਅੱਧੇ ਪੈਸੇ ਘਟਾ ਦਾਂਗੇ।
ਉਹ। ਨਹੀਂ, ਆਂਦੇ ਫੋਨ ਲੈ ਲਾਂਗੇ। ਮੈਂ ਕਿਹਾ ਫੋਨ ਤੁਸੀਂ ਕੀ ਕਰਨਾ?
ਨਹੀਂ, ਫੋਨ ਤੇ ਫੋਨ ਨਹੀਂ, ਇਹਨੇ
ਪੈਸੇ ਕੱਟ ਲੈਣਗੇ ਨਾ।
ਆਹੋ।
ਆਂਦੇ ਬਾਪੂ ਨੂੰ ਹੋਰ ਲੈ ਦਾਂਗੇ ਤੇ ਉਹ ਜਿਹੜਾ ਫੋਨ ਆ ਨਾ ਉਹਨੂੰ ਹੀ ਦੇ ਦਾਂਗੇ।
ਮੈਂ ਹੁਣ ਪੁਰਾਣਾ ਫੋਨ ਤੁਸੀਂ ਕੀ ਕਰਨਾ ਉਹਦਾ ਵਰਤਿਆ।
ਉਹ ਅਸਲ 'ਚ
ਉਹ ਨਹੀਂ ਲੈਣਾ, ਉਹਨੂੰ ਲਏ ਨੂੰ ਤਾਂ 2-3 ਮਹੀਨੇ ਹੋ ਗਏ ਆ। ਉਹਦੇ ਕੋਲ ਨਹੀਂ ਫੋਨ ਤੇ ਉਹ ਫਿਰ ਕਿਤੇ ਹੁੰਦਾ ਸੀ ਨਾ ਪਾਸੇ ਤੇ।
ਉਹ ਤੇ ਇਹੋ ਜਿਹੇ ਬੰਦੇ ਨੂੰ ਕਿਉਂ ਰੱਖਣਾ ਡਰਾਈਵਿੰਗ ਤੇ?
ਹਾਂ।
ਜਿਹੜਾ ਬੰਦਾ ਫੋਨ ਨਹੀਂ ਇੱਕ ਲੈ ਸਕਦਾ,
ਹਾਂ, ਮੈਂ ਕਿਹਾ ਐਵੇਂ ਜ਼ਿਆਦਾ ਵੀ ਨਹੀਂ ਰੱਖੀ ਜਾਣੇ ਚਾਹੀਦੇ।
ਪੈਸੇ ਵੀ ਉਹਨਾਂ ਨੂੰ ਪਹਿਲੋਂ ਦਿੱਤੀ ਤਨਖਾਹ।
ਹੂੰ।
ਤਾਂ ਹੀ ਤੇ ਭੂਏ ਚੜ ਗਏ ਨੇ ਉਹ।
ਕੌਣ?
ਆਹ ਜਿਹੜੇ ਰੱਖੇ ਤੁਸੀਂ ਬੰਦੇ।
ਕੀ?
ਉਹਦੇ ਤੇ ਬੈਲਰ ਤੇ ਭੂਏ ਜ਼ਿਆਦਾ ਚੜਾ ਲਏ ਆ ਨਾ।
ਇਹ ਰੋਟੀ ਰਾਟੀ ਥੋੜੀ ਤੈਅ ਹੁੰਦੀਆਂ ਨੇ ਜੋ ਡਰਾਈਵਰ ਸ਼ਰਾਈਵਰ ਦੀ ਰੋਟੀ
ਰੋਟੀ ਕੌਣ?
ਇਹਨਾਂ ਨੇ ਰੋਟੀ ਗਲਤ ਤੈਅ ਕੀਤੀ।
ਤੁਹਾਡਾ ਤਾਂ ਮਨਕੀਰਤ ਜਿਹੜਾ ਨਾ ਬਹੁਤਾ ਲੱਖ ਲੋਟੇ।
ਹਾਂ, ਹੋਰ ਕੀ।
ਮੰਮੀ, ਮੈਨੂੰ ਦੋ ਪਿਆਜ਼ ਦੇ ਦੋ।
ਹੈਂ?
ਇਹ ਮਨਕੀਰਤ ਲੱਖ ਲੋਟ ਉਹਨੇ।
ਮੈਂ ਕਿਹਾ
ਅਦਰਕ ਸੱਚ ਹੋਰ ਲਿਆਉਂਦੀ ਫਿਰ ਥੋੜਾ।
ਗਾਂਹ ਤੋਂ ਜਦੋਂ ਤੁਸੀਂ ਸੀਜ਼ਨ ਸਟਾਰਟ ਕਰਨਾ, ਪਹਿਲੋਂ ਗੱਲ ਕਰਿਓ।
ਇਹਦਾ ਤੜਕਾ।
ਨਹੀਂ, ਪਿਆਜ਼ ਥੋੜਾ ਹੀ ਪਾਵਾਂ, ਪਿਆਜ਼ ਤੇ ਬਹੁਤ ਆ ਵਿੱਚ ਕੜੀ ਦੇ।
ਪਿਆਜ਼ ਤੇ ਬਹੁਤ ਨੇ, ਸੱਚੀ ਗੱਲ ਨੀਰੇ ਪਿਆਜ਼ ਹੀ ਖਵਾਲ ਦੇਣੇ ਜੇ।
ਦੋ ਦਾ ਪਾ ਲਾ ਨਾ।
ਲਸਣ ਪਾ ਲੈਂਦੀ ਆ ਤੇ ਉਹ ਅਦਰਕ ਪਾਉਣੀ ਆ।
ਲਸਣ ਅਦਰਕ ਪਾ ਲਓ,
ਅੱਧਾ ਕੁ ਪਾ ਲਾ।
ਆ ਛੱਡ ਮੰਮੀ, ਇੰਨੇ ਲੰਬੇ ਅੱਗੇ ਤੁਰੇ ਫਿਰਦੇ ਵਿੱਚ।
ਮਿਰਚਾਂ ਪਾ ਲਿਓ ਇੱਕ ਦੋ। ਮਿਰਚਾਂ ਵੀ ਭਾਬੀ ਹਿਸਾਬ ਦੀਆਂ ਪਾਇਓ, ਪਹਿਲੋਂ ਵੀ ਮਿਰਚਾਂ ਨੇ, ਜ਼ਹਿਰ ਨਾ ਕਰ ਦਿਓ।
ਮਿਰਚ ਪਾਈ ਆ। ਕੋਈ ਜਣਾ ਮੈਨੂੰ ਨੂਨ ਮਿਰਚੀ ਮੇਰੇ ਤੋਂ ਦੱਸ ਦਿੰਦਾ।
ਆ ਵੀ ਧੋਣੇ ਸੀ ਕੁਲਵੰਤ।
ਹੈਂ, ਰੁਕ ਜਾ।
ਕੜੀ ਪਾ ਕੇ ਦੇ ਬੱਲਾ ਵੀ ਕੁਛ ਕਰਦਾ ਵਾ।
ਅਰੇ ਕਿਹੜਾ ਬਣ ਗਈ ਆ?
ਆਪੇ ਇਹ ਮੈਨੂੰ ਦੱਸ ਦਿੰਦਾ ਫਿਰ।
ਕੜੀ ਪਾ ਕੇ ਦੇ ਬਲਰਾਜ ਭੁੱਖਾ, ਬਲਰਾਜ ਨੇ ਕਿਹੜਾ ਪਕੌੜੇ ਖਾਦੇ।
ਮੈਂ ਨਹੀਂ ਇੰਨਾ ਮਾਹਿਰ ਚੈੱਕ ਕਰਨ ਵਾਲਾ।
ਬਲਰਾਜ ਦੀ ਪਸੰਦ ਕੀਤੀ, ਸਾਨੂੰ ਆ ਗਈ ਪਸੰਦ।
ਮਾਤਾ ਨੂੰ ਦੋ ਫਿਰ, ਮਾਤਾ ਨਾ ਦੋ, ਮਾਤਾ ਮਿਰਚ ਪਵਾ ਦੇਣੀ, ਮਾਤਾ ਮਿਰਚ ਪਵਾ ਦੇਣੀ ਹੈ।
ਮਾਰਾ ਮੰਮੀ ਨੂੰ ਨਾ ਦਿਓ, ਇਹਨਾਂ ਕਹਿਣਾ ਮਿਰਚਾਂ ਨਹੀਂ।
ਨਹੀਂ, ਮਾਤਾ ਬਹੁਤੀ ਮਿਰਚ ਖਾਂਦੀ ਹੈ।
ਬਹੁਤ ਜ਼ਿਆਦਾ ਮਿਰਚ ਇੰਨੀ ਚੰਗੀ ਦੱਸ।
ਖਾਂਦੇ ਸਾਡੇ ਇੰਨੀ ਆ।
ਤੁਹਾਡੇ ਪਤਾ ਨਹੀਂ ਕਿੱਦਾਂ ਦੇ ਨੇ।
ਇਹਨਾਂ ਸਬਜ਼ੀ ਤੇ ਉਹਦੇ ਮਨਕੀਰਤ ਦੇ ਪਸੰਦ ਨਹੀਂ ਹੁੰਦੀ ਆਂਦਾ ਚਾਚੀ ਮਿਰਚ ਲੂਣ ਨਹੀਂ ਪਾਉਂਦੀ।
ਨਹੀਂ, ਮੈਂ ਖੱਟੀ ਘੱਟ ਰਹੀ ਜਿਹੜੀ।
ਬਹੁਤੀ ਵੀ ਭਾਬੀ ਖੱਟੀ ਜ਼ਿਆਦੀ ਵੀ ਸਵਾਦ ਨਹੀਂ ਲੱਗਦੀ ਹੁੰਦੀ।
ਤੜਕਾ ਲਾਉਣਾ ਜੇ? ਤੜਕਾ ਲਾਉਣਾ ਜੇ?
ਹਾਂ।
ਤੇ ਫਿਰ ਟਮਾਟਰ ਟਮੂਟਰ ਪੈ
ਆ ਮੈਨੂੰ ਧੋ
ਹਾਂ,
ਜਾਣੇ ਨਾ, ਖੱਟੀ
ਲੈਂਦੀ।
ਪਾਉਣਾ।
ਹੋਣੀ।
ਆ ਟਮਾਟਰ ਬਣਾ ਕਰੋ ਹੋ ਜਾਣਾ।
ਟਮਾਟਰ ਨਾਲ ਫਿਰ ਹੋ ਜਾਣਗੇ।
ਆ ਧੋ ਲੈਂਦੀ ਮੈਂ ਕੀਰਦਾ।
ਤੂੰ ਤਾਂ ਵਧੀਆ ਮਿਰਚਾਂ ਲੱਗਣੀਆਂ ਤੇਰੀਆਂ ਬੁੱਲਾਂ।
ਲਓ ਜੀ, ਪਕੌੜੇ ਖਾ ਕੇ ਹੋ ਗਏ ਫ੍ਰੀ। ਬੀਬੀਆਂ ਉੱਥੇ ਹੀ ਬੈਠੀ,
ਬੀਬੀ ਅੱਜ ਸੇ ਨਹੀਂ, ਮੈਂ ਨਹੀਂ, ਸਹੀ ਗੱਲ ਆ।
ਸਵੇਰ ਦੀਆਂ ਇੱਥੇ ਹੀ ਬੈਠੀਆਂ। ਹਾਂਡੀ 'ਚ ਸਬਜ਼ੀ ਰਿੱਝਣ ਦੀ ਅੱਜ ਸਾਡੀ। ਕਮਲ ਸੌਂ ਕੇ ਉੱਠੀ। ਕਮਲ ਆਂਦੀ ਹੋਣੀ ਇਹਨਾਂ ਦੇ ਤਾਂ ਢਿੱਡ ਹੀ ਨੀ ਭਰਨ ਦੇ।
ਨਹੀਂ, ਢਿੱਡ ਪਤਾ ਕੀ ਚੀਜ਼ ਬਣ ਗਈ ਹਨਾ?
ਹਾਂ, ਹਨਾ।
ਢਿੱਡ ਹੀ ਨੀ ਪੂਰੇ ਹੋਣ ਡੇ ਸਾਡੇ।
ਨਹੀਂ, ਉਹੀ ਗੱਲ, ਢਿੱਡ ਪਤਾ ਨੀ ਕੀ ਚੀਜ਼ ਬਣ ਗਈ ਹੈ।
ਆਹੋ, ਵਿਚਾਰੀਆਂ।
ਨਹੀਂ, ਤੁਹਾਡੇ ਥੋੜਾ ਸਾਡੇ ਵੀ ਆ।
ਹਾਂ, ਵੈਸੇ ਵੀ ਤੇ ਖਾਣਾ ਹੀ ਨਹੀਂ, ਦੋ ਜਣਿਆਂ ਨਾਲ ਕੋਈ ਫਰਕ ਥੋੜੀ ਕਿ ਦੋ ਜਣੇ।
ਆਹੋ।
ਸਾਰਿਆਂ ਨੇ ਕਹਿਣਾ ਵਾ ਵੀ ਇੱਥੇ ਹੀ ਬੈਠੀਆਂ, ਸਵੇਰੇ ਵੇਖੀਆਂ ਸੀ ਤੇ ਇੱਥੇ ਹੀ ਹੁਣ ਨੇ।
ਇਹ ਚੁੱਲ੍ਹੇ ਤੇ ਨੀ ਸਾਡੀ ਜਾਨ ਜਾਂਦੀ ਆ।
ਰਾਤ ਪੈ ਗਈ, ਹਨੇਰਾ ਹੋ ਚੱਲਿਆ, ਬੀਬੀਆਂ ਫੇਰ ਇੱਥੇ ਤਿੰਨੇ ਖੂੰਜੇ ਲੱਗੀਆਂ ਹੁੰਦੀਆਂ ਜਿੱਦਾਂ।
ਚੁੱਲ੍ਹੇ।
ਮੇਰੀ ਗੱਲ ਸੁਣੋ, ਚਿਕਨ ਚਿਕਨ ਆ ਗਿਆ।